ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗਣਾ ਰਣੌਤ ਦੀ ਫਿਲਮ ਦਾ ਬਹੁਤ ਵੱਡਾ ਵਿਰੋਧ ਪੰਜਾਬ ਦੇ ਵਿੱਚ ਹੋ ਰਿਹਾ ਹੈ। ਮੈਂ ਉਹਦੀ ਫਿਲਮ ਦੇ ਹੱਕ ਵਿੱਚ ਦੋ ਵੀਡੀਓ ਇਹ ਤੋਂ ਪਹਿਲਾਂ ਪਾ ਚੁੱਕਾ, ਪਰ ਜਿਹੜੇ ਬੰਦੇ ਵਿਰੋਧ ਕਰਦੇ ਨੇ ਕਿ ਫਿਲਮ ਲੱਗਣੀ ਨਹੀਂ ਚਾਹੀਦੀ, ਸੰਤ ਜਰਨੈਲ ਸਿੰਘ ਦੇ ਜੀਵਨ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ, ਇਹ ਜਿਹੜੇ ਲੋਕ ਮੰਨਦੇ ਆ, ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਸੰਤ ਜਰਨੈਲ ਸਿੰਘ ਦੇ ਇਸ ਵਕਤ ਪੈਰੋਕਾਰ ਨੇ, ਜਿਹੜੇ ਉਹਨਾਂ ਦੀ ਗੱਦੀ ਤੇ ਕਹਿ ਲਈਏ ਜਾਂ ਟਕਸਾਲ ਦਾ ਜਿਹੜਾ ਮੁਖੀ ਹੈ ਹਰਨਾਮ ਸਿੰਘ ਧੁੰਮਾ, ਆ ਜਿਹੜੇ ਅਮਰੀਕ ਸਿੰਘ ਅਜਨਾਲੇ ਵਰਗੇ ਨੇ, ਜਿਹੜੇ ਕਹਿੰਦੇ ਸੀ ਸੰਤ ਸ਼ਹੀਦ ਨਹੀਂ ਹੋਏ, ਜਾਂ ਉਹਦੇ ਪਰਿਵਾਰ ਦੀ ਗੱਲ ਕਰ ਲਓ ਤੇ ਜਾਂ ਜਸਵੀਰ ਸਿੰਘ ਰੋਡੇ ਵਰਗੇ, ਇਹਨਾਂ ਸਾਰਿਆਂ ਦੇ ਵਿੱਚੋਂ ਕਿਸੇ ਦਾ ਬਿਆਨ ਆਇਆ ਵੀ ਫਿਲਮ ਦਾ ਅਸੀਂ ਵਿਰੋਧ ਕਰਦੇ ਹਾਂ? ਕਿਸੇ ਦਾ ਨਹੀਂ ਆਇਆ। ਮੈਂ ਪਹਿਲਾਂ ਦੋ ਵੀਡੀਓ ਉਹਦੀ ਫਿਲਮ ਦੇ ਹੱਕ ਵਿੱਚ ਪਾਈਆਂ ਨੇ ਤੇ ਹੁਣ ਮੈਂ ਅੱਜ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਹੈ ਉਹ ਇਹ ਕਰਨੀ ਹੈ ਵੀ ਹੱਥ ਖੜ੍ਹੇ ਕਰੋ ਵੀ ਅਸੀਂ ਫਿਲਮ ਦਾ ਵਿਰੋਧ ਕਰ ਨਹੀਂ ਸਕਦੇ। ਜੇ ਫਿਲਮ ਦਾ ਵਿਰੋਧ ਕਰਨਾ ਹੀ ਹੈ, ਤੁਸੀਂ ਚਾਹੁੰਦੇ ਹੋ ਕਿ ਪੰਜਾਬ ਵਿੱਚ ਫਿਲਮ ਨਾ ਲੱਗੇ, ਮੈਂ ਕੀ ਹਾਂ, ਕੁਝ ਵੀ ਨਹੀਂ। ਅਸੀਂ ਕੋਈ ਵਿਰੋਧ ਕਰੀਏ, ਮੈਂ ਵਿਰੋਧ ਕਰਾਂ ਵੀ ਫਿਲਮ ਨਾ ਲੱਗੇ। ਜੇ ਫਿਲਮ ਨਾ ਲੱਗੇ, ਤੁਸੀਂ ਚਾਹੁੰਦੇ ਹੋ ਵੀ ਸਾਥ ਦਿਓਗੇ? ਮੈਂ ਕਹਿ ਦਿੰਦਾ ਵੀ ਜਿਹੜੀ ਕੰਗਣਾ ਰਣੌਤ ਦੀ ਫਿਲਮ ਹੈ ਉਹ ਪੰਜਾਬ ਵਿੱਚ ਲੱਗਣੀ ਨਹੀਂ ਚਾਹੀਦੀ। ਜਿਹੜੇ ਲੋਕ ਚਾਹੁੰਦੇ ਆ ਕਿ ਪੰਜਾਬ ਦਾ ਮਾਹੌਲ ਸ਼ਾਂਤ ਰਵੇ, ਮੈਂ ਉਹਨਾਂ ਲੋਕਾਂ ਨੂੰ ਅਪੀਲ ਕਰ ਦਿੰਦਾ ਵੀ ਫਿਲਮ ਕੰਗਣਾ ਰਣੌਤ ਦੀ ਪੰਜਾਬ ਵਿੱਚ ਲੱਗਣੀ ਨਹੀਂ ਚਾਹੀਦੀ। ਮੈਂ ਵੀ ਕਹਿ ਦਿੰਦਾ ਲੱਗਣੀ ਨਹੀਂ ਚਾਹੀਦੀ ਫਿਲਮ। ਜਿਹੜੇ ਪੰਜਾਬ ਦੇ ਸੂਝਵਾਨ ਸਿਆਣੇ ਲੋਕ ਨੇ, ਜਿਹੜੇ ਪੰਜਾਬ ਦਾ ਮਾਹੌਲ ਸ਼ਾਂਤ ਚਾਹੁੰਦੇ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵਿਰੋਧ ਕਰ ਦਿਓ, ਤੁਸੀਂ ਕੰਗਣਾ ਰਣੌਤ ਦੀ ਫਿਲਮ ਨਾ ਲੱਗੇ ਇਹ ਪੋਸਟਾਂ ਪਾਓ, ਵੱਧ ਤੋਂ ਵੱਧ ਵੱਧ ਤੋਂ ਵੱਧ ਕਮੈਂਟ ਕਰੋ, ਸਾਡੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਪੰਜਾਬ ਦੇ ਵਿੱਚ ਫਿਲਮ ਨਾ ਲੱਗੇ। ਪਰ ਜਿਹੜੇ ਭਿੰਡਰਾਂ ਵਾਲੇ ਦੇ ਨਾਂ 'ਤੇ ਟਕਸਾਲਾਂ ਚਲਾਉਂਦੇ ਨੇ, ਜਿਹੜੇ ਭਿੰਡਰਾਂ ਵਾਲੇ ਦੇ ਨਾਂ 'ਤੇ ਲੋਕਾਂ ਨੂੰ, ਕੌਮ ਨੂੰ ਲੁੱਟ ਕੇ ਖਾ ਗਏ, ਉਹਨਾਂ ਦੀ ਜ਼ੁਬਾਨ ਖੁੱਲ੍ਹੀ ਹੈ ਅੱਜ ਤੱਕ?
ਹੁਣ ਤਾਂ ਵਿਰੋਧ ਕਰੋ ਨਾ ਕਰੋ, ਜੇ ਪੰਜਾਬ 'ਚ ਫਿਲਮ ਨਾ ਲੱਗੂ ਕੋਈ ਵੱਡੀ ਗੱਲ ਨਹੀਂ। ਤੁਸੀਂ ਉਹ ਤਾਂ ਫਿਲਮ ਕਹਿ ਲਈਏ ਇੰਨੀ ਮਸ਼ਹੂਰ ਕਰਤੀ, ਲੱਗਣ ਤੋਂ ਪਹਿਲਾਂ ਕਰੋੜਾਂ ਲੋਕਾਂ ਤੱਕ ਉਹਦਾ ਟ੍ਰੇਲਰ ਪਹੁੰਚ ਗਿਆ। ਉਹ ਜਿਹੜਾ ਕਲੰਕ ਤੁਸੀਂ ਕੌਮ ਦੇ ਮੱਥੇ ਤੇ ਲਵਾਇਆ ਤੇ ਉਹ ਵੀ ਲੋਕਾਂ ਤੱਕ ਪਹੁੰਚ ਗਿਆ। ਮੈਂ ਇਹ ਵੀਡੀਓ ਦੇ ਵਿੱਚ ਨਾ ਮਨ ਕਰਕੇ ਕਹਿਣਾ ਵੀ ਕੰਗਣਾ ਦੀ ਫਿਲਮ ਪੰਜਾਬ ਵਿੱਚ ਨਾ ਲੱਗੇ। ਇੱਥੇ ਕੁਝ ਵੀ ਹੋ ਸਕਦਾ, ਮਾਹੌਲ ਖਰਾਬ ਹੋ ਸਕਦਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ। ਪਰ ਕੀ ਜਿਹੜੀ ਇਹ ਛਿੰਗਣੀ ਹੈਗੀ ਆ, ਇਹ ਜਿਹੜੀਆਂ ਛੁਰਲੀਆਂ ਹੈਗੀਆਂ, ਤੁਸੀਂ ਲੋਕਾਂ ਤੱਕ ਛੱਡ ਕੇ ਲੋਕਾਂ ਦੇ ਮੂੰਹੋਂ ਕਹਾ ਰਹੇ ਹੋ ਵੀ ਲੋਕ ਵਿਰੋਧ ਕਰਨ? ਜਿਹੜੇ ਜ਼ਿੰਮੇਵਾਰ ਬੰਦੇ ਬਣਦੇ ਨੇ, ਟਕਸਾਲ ਦਾ ਮੁਖੀ ਹੈ ਜਾਂ ਹੋਰ ਜਿਹੜੇ ਭਿੰਡਰਾਂ ਵਾਲੇ ਦੇ ਚੇਲੇ ਚਪਟੇ ਹੈ, ਵਿਦੇਸ਼ਾਂ ਵਿੱਚ ਬੈਠੇ ਨੇ, ਫੋਰਨ ਕੰਟਰੀ ਵਿੱਚ ਵੱਡੇ ਵੱਡੇ ਕਾਰੋਬਾਰ ਬਣਾਈ ਬੈਠੇ ਨੇ, ਉਹਨਾਂ ਦੇ ਮੂੰਹ ਵਿੱਚ ਘੁੰਗਣੀਆਂ ਪਈਆਂ ਹੋਈਆਂ। ਫੇਸਬੁੱਕ ਜਾਂ YouTube channel ਜਿਹੜੇ ਨੇ, ਉਹ ਸੋਸ਼ਲ ਮੀਡੀਆ ਦਾ ਇੱਕ ਪਲੇਟਫਾਰਮ ਹੈ, ਉਹਦੇ ਤੇ ਆਮ ਲੋਕ ਗਾਲੀ ਗਲੋਚ ਕਰ ਰਹੇ ਨੇ। ਤੁਸੀਂ ਫਿਲਮ ਦਾ ਵਿਰੋਧ ਕਰਨ ਤੋਂ ਪਹਿਲਾਂ ਜਿਹੜੇ ਲੋਕ ਫੇਸਬੁੱਕ ਤੇ, YouTube ਚੈਨਲਾਂ ਤੇ, ਸੋਸ਼ਲ ਮੀਡੀਆ ਤੇ ਗਾਲੀ ਗਲੋਚ ਕਰ ਰਹੇ ਨੇ, ਕਿ ਉਹਨਾਂ ਲਈ ਕੋਈ ਸਟੇਟਮੈਂਟ ਦੇ ਸਕਦੇ ਹੋ? ਕੌਮ ਦੇ ਘੜਾਮ ਚੌਧਰੀ ਹੋ। ਦੂਜੇ ਪਾਸੇ ਕਹਿਣਗੇ ਜੀ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੈ, ਫਿਲਮ ਦਾ ਬਾਈਕਾਟ ਕਰੋ। ਬਾਈਕਾਟ ਤਾਂ ਆਪਾਂ ਉਦਾਂ ਹੀ ਕਹਿ ਦਿੰਦੇ ਹਾਂ ਵੀ ਨਾ ਲੱਗੇ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਸਾਰੇ ਵਿਰੋਧ ਕਰੋ। ਤੁਸੀਂ ਵਧੀਆ ਸ਼ਬਦਾਂ ਦੇ ਨਾਲ ਸੈਂਟਰ ਗੌਰਮੈਂਟ ਨੂੰ ਵੀ ਰਿਕੁਐਸਟ ਕਰੋ, ਬੇਨਤੀ ਕਰੋ ਵੀ ਫਿਲਮ ਨਹੀਂ ਲੱਗਣੀ ਚਾਹੀਦੀ, ਬਾਈਕਾਟ ਕਰੋ। ਪਰ ਤੁਸੀਂ ਜਿਹੜੀ ਜਿਹੜੀ ਅੱਗ ਲਾ ਦਿੱਤੀ ਹੈ ਮੀਡੀਆ ਵਿੱਚ, ਜਿਹਨੂੰ ਬਿਲਕੁਲ ਪਤਾ ਹੀ ਨਹੀਂ ਵੀ ਹੋਣਾ ਕੀ ਹੈ ਜਾਂ ਫਿਲਮ ਵਿੱਚ ਕੀ ਹੈ, ਉਹ ਬੰਦੇ ਵੀ ਗਾਲੀ ਗਲੋਚ ਕਰ ਰਹੇ ਨੇ, ਉਹਨਾਂ ਪ੍ਰਤੀ ਤੁਸੀਂ ਕੋਈ ਸਟੇਟਮੈਂਟ ਦਿੱਤੀ ਹੈ? ਆ ਬਾਗੜ ਬਿੱਲਾ ਜਿਹੜਾ ਟਕਸਾਲ ਦਾ ਮੁਖੀ ਹੈ ਹਰਨਾਮ ਸਿੰਘ ਧੁੰਮਾ, ਆ ਜਿਹੜੇ ਅਜਨਾਲੇ ਵਰਗੇ ਢੱਡਰੀਆਂ ਵਾਲੇ ਨਾਲ ਪੰਗੇ ਲੈਂਦੇ ਹੁੰਦੇ ਆ, ਜਸਵੀਰ ਸਿੰਘ ਰੋਡੇ ਵਰਗੇ, ਹੋਰ ਬਥੇਰੇ ਬੈਠੇ ਆ, ਇਹਨਾਂ ਦੀ ਕੋਈ ਸਟੇਟਮੈਂਟ ਆਈ ਹੈ? ਤੁਸੀਂ ਕੰਗਣਾ ਦੀ ਫਿਲਮ ਦੇ ਵਿਰੋਧ ਤੋਂ ਪਹਿਲਾਂ ਤੁਸੀਂ ਲੋਕਾਂ ਨੂੰ ਤਾਂ ਥੋੜ੍ਹਾ ਸੰਚੇਤ ਕਰ ਦਿਓ ਵੀ ਗਾਲੀ ਗਲੋਚ ਨਾ ਕਰੋ। ਜਾਂ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਵਿੱਚ ਅੱਗ ਲੱਗੇ? ਕਿ ਲੋਕਾਂ ਨੂੰ ਤੁਹਾਡੀਆਂ ਕਰਤੂਤਾਂ ਦਾ ਪਤਾ ਨਹੀਂ?
ਤੁਸੀਂ ਪੰਜਾਬ ਵਿੱਚ ਅੱਗ ਲਾਉਣੀ ਚਾਹੁੰਦੇ ਹੋ ਤੇ ਜਾਂ ਅੱਗ ਬੁਝਾਉਣੀ ਚਾਹੁੰਦੇ ਹੋ? ਕਿਤੇ ਨਾ ਕਿਤੇ ਤੁਹਾਡੇ ਤੇ ਡਾਊਟ ਹੁੰਦਾ ਨਹੀਂ, ਸ਼ੱਕ ਪੈਂਦਾ ਨਹੀਂ ਲੋਕਾਂ ਨੂੰ ਵੀ ਤੁਸੀਂ ਬਿਲਕੁਲ ਅੱਗ ਪਹਿਲਾਂ ਲਾਉਂਦੇ ਹੋ, ਜਦੋਂ ਭਾਂਬੜ ਬਲਦੇ ਨੇ ਫਿਰ ਬੁਝਾਉਣ ਦੀ ਗੱਲ ਕਰਦੇ ਹੋ? ਮੈਂ ਜਿਹੜੇ ਵੀ ਟਕਸਾਲ ਦਾ ਮੁਖੀ ਹੈ ਜਾਂ ਭਿੰਡਰਾਂ ਵਾਲੇ ਦੇ ਪੈਰੋਕਾਰ ਨੇ, ਉਹਦਾ ਪਰਿਵਾਰ ਹੈ ਜਾਂ ਤਖਤ ਦੇ ਜਥੇਦਾਰ ਨੇ, ਕੋਈ ਗੱਲਬਾਤ ਕੀਤੀ ਹੈ ਮੀਡੀਆ ਵਿੱਚ ਵੀ ਨਾ ਹੋਵੇ? ਤੁਸੀਂ ਲੋਕਾਂ ਨੂੰ ਤਾਂ ਅਪੀਲ ਕਰ ਦਿਓ ਵੀ ਸ਼ਾਂਤ ਰਹੋ, ਗਾਲੀ ਗਲੋਚ ਨਾ ਕਰੋ। ਮੈਂ ਥੋਥੋਂ ਪਹਿਲਾਂ ਦੋ ਵੀਡੀਓ ਪਾਤੀਆਂ, ਉਹਦੇ ਹੱਕ ਵਿੱਚ ਪਾਈਆਂ ਨੇ। ਚਲੋ ਮੈਂ ਅੱਜ ਪੰਜਾਬ ਦੇ ਮਾਹੌਲ ਨੂੰ ਮੁੱਖ ਰੱਖ ਕੇ ਬੇਨਤੀ ਕਰਦਾ ਸੈਂਟਰ ਗੌਰਮੈਂਟ ਨੂੰ ਵੀ ਤੇ ਜਾਂ ਜਿਨ੍ਹਾਂ ਨੇ ਫਿਲਮ ਬਣਾਈ ਹੈ ਉਹਨਾਂ ਨੂੰ ਵੀ, ਵੀ ਪੰਜਾਬ ਵਿੱਚ ਫਿਲਮ ਨਹੀਂ ਲੱਗਣੀ ਚਾਹੀਦੀ, ਸਾਡੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਪਰ ਜਿਹੜੇ ਕਹਿੰਦੇ ਭਿੰਡਰਾਂ ਵਾਲਾ ਸਾਡਾ ਸੀ, ਅਸੀਂ ਭਿੰਡਰਾਂ ਵਾਲੇ ਦੇ ਪੈਰੋਕਾਰ ਹਾਂ, ਉਹਨਾਂ ਦੀ ਜ਼ੁਬਾਨ ਕਿਉਂ ਨਹੀਂ ਖੁੱਲ੍ਹੀ ਅਜੇ ਤੱਕ? ਲੋਕਾਂ ਨੂੰ ਕਿਉਂ ਲੜਾ ਰਹੇ ਹੋ? ਲੋਕ ਕਿਉਂ ਗਾਲੀ ਗਲੋਚ ਕਰ ਰਹੇ ਨੇ? ਕੋਈ ਗਾਣੇ ਗਾ ਰਿਹਾ ਕੰਗਣਾ ਨੂੰ ਗਾਲਾਂ ਕੱਢਦਾ, ਕੋਈ ਢਾਡੀ ਗੁਰੂ ਕੀ ਹਜ਼ੂਰੀ ਵਿੱਚ ਖੜ੍ਹਾ ਮਾਰਨ ਦੀਆਂ ਗੱਲਾਂ ਕਰਦਾ, ਕੋਈ ਕਥਾਵਾਚਕ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ ਬੋਲੀ ਜਾਂਦਾ। ਉਹਨਾਂ ਨੂੰ ਤਾਂ ਤੁਸੀਂ ਸੰਚੇਤ ਕਰ ਲਓ ਵੀ ਤੁਹਾਡਾ ਇਹ ਕੰਮ ਨਹੀਂ ਹੈਗਾ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਜੇ ਵਿਰੋਧ ਕਰਨਾ ਪਹਿਲਾਂ ਜਿਹੜੇ ਭਿੰਡਰਾਂ ਵਾਲੇ ਦੇ ਪੈਰੋਕਾਰ ਨੇ, ਜਿਹੜੇ ਮੁਖੀ ਬਣਦੇ ਨੇ, ਉਹਨਾਂ ਨੂੰ ਮੂਹਰੇ ਆਉਣ ਦੀ ਲੋੜ ਹੈ ਤੇ ਐਵੇਂ ਲੋਕਾਂ ਰਾਹੀਂ ਇਹ ਗੱਲਾਂ ਬਾਤਾਂ ਕਰਕੇ ਲੋਕਾਂ ਨੂੰ ਨਾ ਭੜਕਾਓ। ਇਹ ਬੇਨਤੀ ਪ੍ਰਵਾਨ ਕਰਿਓ। ਜੇ ਚੰਗਾ ਲੱਗਿਆ ਤਾਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਲੋਕਾਂ ਤੱਕ ਜਾਵੇ। ਮੇਰਾ ਮਕਸਦ ਹੁੰਦਾ ਕਿ ਪੰਜਾਬ ਦੇ ਅਸੀਂ ਬਾਸ਼ਿੰਦੇ ਹਾਂ, ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।